ਹਾਂਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਜੀ ਬੱਕਰੀ ਮੰਡੀ ਲੌਂਗੋਵਾਲ ਦੇ ਵਿੱਚ। ਅੱਜ ਤਰੀਕ ਹੈਗੀ ਹੈ ਜੀ 3, 8ਵਾਂ ਮਹੀਨਾ 2025 ਹੈ ਜੀ। ਆਪਣਾ YouTube channel ਹੈ ਜੀ JATT LIFE 76। ਅੱਜ ਤੁਹਾਨੂੰ ਦਿਖਾਵਾਂਗੇ ਜੀ ਇੱਕ ਬੱਕਰੀ ਦਾ ਸੌਦਾ। ਸੂਈ ਵੀ ਬੱਕਰੀ ਹੈ ਜੀ, ਮਗਰ ਮੇਮਣਾ, ਕਾਲੀ ਬੱਕਰੀ ਦਾ। ਵੀਡੀਓ ਕਰ ਦਿਓ ਸ਼ੇਅਰ, ਲਾਈਕ ਬਾਈ ਦੱਬ ਕੇ। ਤੇ ਆਜੋ ਜੀ, ਤੁਹਾਨੂੰ ਦਿਖਾਈਏ ਬੱਕਰੀ ਦਾ ਸੌਦਾ। ਰਾਜੂ ਨੇ ਸੌਦਾ ਕਰਵਾਇਆ ਜੀ ਬੱਕਰੀ ਦਾ ਲੌਂਗੋਵਾਲ ਦੀ ਮੰਡੀ ਦੇ ਵਿੱਚ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਬਣਾ ਕੇ ਨੈੱਟ ਤੇ ਪਵਾਉਣੀ ਆ, ਫਿਰ ਆਪਣਾ ਫੋਨ ਨੰਬਰ ਹੈ ਜੀ 78885 38188। ਵੀਡੀਓ ਨੂੰ ਬਾਈ ਐਂਡ ਤੱਕ ਲਾਜ਼ਮੀ ਦੇਖਿਓ। ਆਜੋ ਬਾਈ, ਦਿਖਾਈਏ ਤੁਹਾਨੂੰ ਸੌਦਾ ਬਾਈ ਬੱਕਰੀ ਦਾ।
ਗਰੀਬ ਆਦਮੀ ਹੈ ਤੂੰ, ਤੇਰੇ ਚੰਗੇ 100 ਰੁਪਏ ਆਸ ਕਰਕੇ ਆਏ ਆ ਮੰਡੀ 'ਚ।
ਰਾਜੂ ਆ ਗਿਆ ਅੱਜ, ਇੱਧਰ ਹੀ ਕਰਾ ਬਾਈ।
ਡਾਰਲਿੰਗ
ਬੱਚਿਆਂ ਵਾਲਾ ਬੰਦਾ ਹੈ ਤੂੰ।
ਕਿਹੜੇ ਦਾ ਸੌਦਾ ਹੁੰਦਾ ਰਾਜੂ ਬਾਈ? ਠੀਕ ਹੈ, ਠੀਕ ਹੈ।
ਕਿੱਧਰ ਲੈ ਗਏ?
ਲਓ ਵੀ ਰਾਜੂ ਦਿੜਬਾ ਆ ਗਿਆ ਅੱਜ ਮੰਡੀ ਦੇ ਵਿੱਚ।
ਉਰੇ ਲਿਆ ਓਏ।
ਲਿਆ ਬਾਈ।
ਇਕੱਠ ਦੇਖੋ ਤੁਸੀਂ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ।
ਉਹ ਦੇ ਦੇ।
ਚੱਲ ਕੋਈ ਗੱਲ ਨਹੀਂ, ਵੇਚ ਲੈਣ ਦੇ ਉਹਨੂੰ।
ਉਹਨੇ ਰੁਪਈਏ ਬੰਦੇ ਨੇ ਮੇਰੇ ਉਹਦੇ ਬਿਨਾਂ ਪੁੱਛੇ ਚੱਕ ਲਏ।
2000 ਪਾਤਾ ਇਹਨਾਂ ਬਾਈ ਨੇ ਬਗੈਰ ਤਾਂ। ਹਾਂ, ਹੁਣ ਤਾਂ ਤੂੰ ਮੇਰੇ ਵਾਲੇ ਵੀ ਲੈ ਕੇ ਜਾਣਾ।
ਉਹ ਪਰ ਹੁਣ ਤਾਂ ਪੈਸੇ ਉਹਨੂੰ ਬਚਣੇ ਵੀ ਨਹੀਂ।
ਚੱਲ ਕੋਈ ਨਹੀਂ, ਫਿਰ ਮੇਰੇ ਕੋਲੇ ਆ ਜਾਂਦੇ ਨੇ।
ਚੱਲ ਕੋਈ ਨਹੀਂ।
ਹਾਂ।
ਫਰਕ ਪਿਆ।
13.5 ਦਾ ਦਿੰਨੇ।
ਨਹੀਂ ਬਾਈ, ਨਹੀਂ, ਆਪਣੇ ਜਾਂਦਾ ਯਾਰ।
ਲੈ ਫੜ ਓਏ।
ਲਓ ਵੀ 13.5 ਲੱਗ ਗਿਆ ਜੀ, 1000 ਰੁਪਇਆ ਲੱਗ ਗਿਆ ਜੀ। ਕਿ ਆਹ ਬੱਕਰੇ ਤੇ 13,500 ਰੁਪਇਆ ਲੱਗ ਗਿਆ ਸੀ। ਕਿਹੜੇ ਪਿੰਡ ਦਾ ਬਾਈ ਇਹ? ਭੈਣੀ ਬੜਬਰ ਦਾ। ਆਹ ਬਾਈ ਆ ਜਿਹਦੋਂ ਆਪਾਂ ਪਹਿਲਾਂ ਵੀਡੀਓ ਬਣਾਈ ਸੀ। ਦੇਖ ਸਕਦੇ ਹੋ, ਕਰ ਦਿਓ ਵੀਡੀਓ ਸ਼ੇਅਰ ਬਾਈ ਦੱਬ ਕੇ। ਠੀਕ ਆ। ਕਿੰਨੇ ਦਾ ਵੇਚੇਗਾ ਬਾਈ ਇਹ, ਜੇ ਕੋਈ ਹੋਰ ਗਾਹਕ ਆ ਕੇ?
ਵੀਰੇ 16.5 ਦਾ।
16,500 ਰੁਪਏ ਦਾ ਬਾਈ ਕਹਿੰਦਾ ਮੈਂ ਦੇਊਂਗਾ ਬਾਈ ਬੱਕਰਾ। ਜੇ ਕਿਸੇ ਨੇ ਲੈਣਾ ਤਾਂ ਲੌਂਗੋਵਾਲ ਆ ਜਾਓ ਮੰਡੀ ਦੇ ਵਿੱਚ ਤੇ ਲੈ ਜਾਓ ਬਾਈ। ਆਹ ਬੱਕਰੇ ਦਾ, ਬੱਕਰੀ ਦਾ ਸੌਦਾ ਹੋ ਰਿਹਾ ਜੀ, ਆਹ ਬੱਕਰੀ ਦਾ।
10,000 ਲੈ।
ਨਾ, 10 ਤੋਂ ਘੱਟ ਆ ਬਈ।
ਦੰਦ ਨਹੀਂ ਹੈਗੇ, ਦੰਦ ਤਾਂ ਅੱਧੇ ਤੋਂ ਵੀ ਜ਼ਿਆਦੇ ਮਾਰ ਰੱਖੇ ਨੇ।
10।
ਰੁਪਈਏ ਤਾਂ ਦੇਖ, ਮੈਂ ਕਦੋਂ ਨਾ ਦਿਨ ਆਪਾਂ ਕਿਹੜੀ ਉਧਾਰ ਸੁਧਾਰ ਆ ਦੇਖ, ਅੱਧ ਦੰਦ ਨੇ,
ਮੈਂ ਕਿਹੜਾ ਧਾਰ ਕਰਕੇ ਲੈ ਕੇ ਗਿਆ ਸੀ? ਮੈਂ ਕਿਹੜਾ ਧਾਰ ਕਰਕੇ ਲੈ ਗਿਆ? ਮੈਂ ਹੀ ਧਾਰ ਕੀ ਲੈ ਕੇ ਗਿਆ।
ਦੰਦ ਅੱਧੇ ਨੇ,
ਲਓ ਜੀ ਮਿੱਤਰੋ, ਲੈ ਵੀ ਰਾਜੂ ਕਰਾ ਕਰਾ ਸੌਦਾ।
ਓਏ ਆ ਕੀ ਹੈ?
ਅੱਧੇ ਨੇ, ਦੇਖ ਲੈ।
ਓਏ ਮੈਨੂੰ ਤਾਂ ਦੇਖੇ ਨਹੀਂ
ਇਹ ਲਾ ਸਿਰੇ ਲਾਏ ਬੈਠੇ ਹੀ ਆ ਜਮਾ।
ਕੀ ਹੋ ਗਿਆ?
ਤੇ ਨੇਮ ਨਹੀਂ ਇੱਕ ਹੈ।
ਉਹ ਬੱਚਾ ਇੱਕੇ ਹੀ ਆ, ਉਹ ਪਹਾੜੀ ਆ, ਉਹ ਵੀ ਬੱਚਾ ਵੀ ਪਹਾੜੀ ਆ।
ਹੈਂ? ਪਹਾੜੀ ਤਾਂ ਨਹੀਂ ਹੈਗੀ, ਬਰਬਰੀ ਜੀ ਨਸਲ ਚੋਂ ਹੈ।
ਬਰਬਰੀ ਆ, ਬਰਬਰੀ।
ਹਾਂ, ਬਰਬਰੀ ਜੀ ਨਸਲ ਚੋਂ ਹੈ।
ਓਏ ਤਾਂ ਮੈਂ ਆਖਿਆ ਝੂਠ ਬੋਲਦਾ, ਮੈਨੂੰ ਕਹਿੰਦਾ ਭਰੀ ਹੋਈ ਆ, ਮੈਂ ਹੀ ਲੈ ਗਿਆ ਦੀ ਗੱਬਣ।
ਲਓ ਵੀ ਮਿੱਤਰੋ, ਸੌਦਾ ਬਹੁਤ ਘੈਂਟ ਹੋਊਗਾ।
ਅੱਛਾ,
ਹਾਂ, ਆਪਣੇ ਦਾ
ਹੁਣ ਕੀ ਕਰਾਂ ਯਾਰ, ਫੇਰ ਕੁਛ ਹਿਸਾਬ।
10 ਤਾਂ ਬਾਲਾ ਘੱਟ ਆ, ਤੂੰ ਆਪ ਸਿਆਣਾ।
ਉਹ ਬਾਈ ਮੇਰੀ ਗੱਲ ਸੁਣੋ, ਜੇ ਨਵੀਂ ਹੁੰਦੀ ਨਾ ਫੇਰ ਤੇਰੀ 11 12 ਦੀ ਵੀ ਵਿਕ ਜਾਂਦੀ।
ਉਹ ਤੂੰ ਮੈਨੂੰ ਐ ਦੱਸ ਦੇ ਵੇਚਣੀ ਕਿਵੇਂ ਐ ਇਹ? ਹਾਂ, ਤੇਰੀ 20 ਦੀ ਵੀ ਨਹੀਂ ਹੈਗੀ।
ਨਵੀਂ ਚੀਜ਼ ਦੀ ਹੋਰ ਗੱਲ ਆ।
ਵੇਚਣੀ ਮੈਂ ਤਾਂ ਕਹਿਤਾ।
ਦੇਖ ਤੈਂ ਉੱਥੇ ਆਉਣ ਸਾਰ ਕਿਹਾ ਵੀ ਰਾਜੂ ਬਾਈ ਦੇਖੀ ਇਹਦੇ ਕਿ ਨਹੀਂ।
ਮੈਂ ਕਦੋਂ ਕਿਹਾ ਬਾਈ? ਮੈਂ ਤਾਂ ਕਿਹਾ ਨਹੀਂ ਤੈਨੂੰ। ਐ ਨਹੀਂ ਕਿਹਾ ਤਾਂ ਹੈਗਾ, ਤੇਰੀ ਗੱਲ ਵਧੀਆ ਗੱਲ ਆ, ਤੂੰ ਗਾਹਕ ਲੈ ਕੇ ਆਇਆ ਨਾ, ਆਪਾਂ ਕਿਹੜਾ ਮਾੜਾ ਕਹਿੰਦਾ ਤੈਨੂੰ। ਪਰ ਐ ਕਹਿੰਦਾ ਮਾੜਾ ਮੋਟਾ ਕੋਈ ਕੁਛ ਲਾਓ ਯਾਰ, ਧੱਕਾ
ਨਹੀਂ ਲਾਵਾਂਗੇ
ਉਹ ਦੇਖ ਮੇਰੇ
ਬਾਲਾ ਬਾਲਾ ਧੱਕਾ ਹੈ, ਬਾਲਾ ਧੱਕਾ ਹੈ।
ਲਾਵਾਂਗੇ, ਤੇਰਾ ਦਿਲ ਨਹੀਂ ਦਿਖਾਉਂਦੇ। ਨਹੀਂ, ਧੱਕਾ ਨਹੀਂ ਕਰਦੇ ਤੇਰਾ ਨਾ।
ਤੂੰ ਆਖਿਆ ਝੂਠ ਬੋਲਦਾ, ਗੱਬਣ ਲੈ ਕੇ ਗਿਆ ਤੇ 21,000 ਦੀ ਮੈਂ।
ਉਹ ਤਾਂ
ਉਹ ਗੱਬਣਾ ਤੋਂ ਤਾਂ 25 25 ਹਜ਼ਾਰ ਵਾਲੀਆਂ ਵੀ ਪੰਜ ਪੰਜ ਨੂੰ ਦੇਣੀਆਂ ਪੈ ਜਾਂਦੀਆਂ ਨੇ, ਕਦ 25 25 ਵਾਲੀ 40 40 ਨੂੰ ਵੀ ਦੇਣੀਆਂ ਪੈ ਜਾਂਦੀਆਂ ਨੇ।
ਹੈਲੋ। ਮੌਕੇ ਦੀਆਂ ਗੱਲਾਂ ਹੁੰਦੀਆਂ
ਉਹ ਸਾਰਾ ਹੀ ਕੁਝ ਹੋਣਾ ਚਾਹੀਦਾ।
ਬਾਈ ਫਿਰ ਇਹਨਾਂ ਦਾ ਵੀ ਨਹੀਂ ਚੱਲਦਾ ਯਾਰ, ਇਹਦਾ ਤੂੰ
ਬਾਲਾ ਘੱਟ ਹੈ।
ਹੈ
ਜੰਮੀ ਅੱਧ ਤੇ ਖੜ ਗਿਆ।
ਕਿੰਨਾ ਲਾਇਆ?
ਤੂੰ ਤਾਂ ਅੱਧ ਮਾਰਿਆ ਪੱਟ
10,000 ਦੰਦਾਂ ਦੀ ਹੱਥ ਪਈ ਆ, ਦੰਦ ਤਾਂ
ਤੂੰ ਤਾਂ ਜੰਮੀ ਅੱਧ ਮਾਰਿਆ।
ਲੌਂਗੋਵਾਲ
ਅੱਧ ਮਾਰਿਆ ਪੱਟ ਕੇ ਤਾਂ।
ਸਿਰੇ ਠੋਕੀ ਖੜੀ।
ਤੂੰ ਤਾਂ ਜੰਮੀ ਅੱਧ
ਮੈਂ ਤਾਂ ਪਾਣੇ ਤੂੰ 50,000 ਮੰਗ ਲਾ, 100 ਵਾਲੀ ਚੀਜ਼ 100 ਚ ਚੱਲੂ।
ਲੌਂਗੋਵਾਲ।
ਓਏ ਐ ਤਾਂ ਚੱਲੂ, ਤੇਰੀ ਗੱਲ ਮੰਨਦਾ, ਫੇਰ ਵੀ ਬਾਹਲਾ ਹੈ, ਘੱਟ ਹੈ।
ਹਾਂਜੀ, ਲਓ ਜੀ, ਬੱਕਰੀ ਬਹੁਤ ਸੋਹਣੀ ਆ।
ਉਹ ਚੱਲ ਕੋਈ ਨਹੀਂ, ਉਹਨੇ ਤਾਂ ਘੱਟ ਲਾਤਾ। ਤੂੰ ਛੋਟੇ ਭਾਈ ਐਂ ਦੱਸ ਵੀ ਕਿਵੇਂ ਵੇਚਣੀ ਹੈ?
ਹਾਂ, ਰਾਹ ਪਾ ਦੇ।
ਇੱਕੋ ਦੱਸ ਦੇ ਵੀ ਤੂੰ ਘੱਟ ਨਹੀਂ।
ਮੈਂ ਤਾਂ 15 ਤੋਂ ਘੱਟ ਨਹੀਂ ਦਿੰਦਾ।
ਬਸ।
ਇਹਦੇ ਤਾਂ ਵੇਚਣ ਦਾ ਇਰਾਦਾ ਨਹੀਂ ਆ।
15,000 ਤੋਂ।
ਇੱਕ ਗੱਲ ਹੈਗੀ, ਬੰਦਾ 5000 ਇਕੱਠਾ ਕੱਢ ਗਿਆ
ਹਾਂ, ਇਹ ਤਾਂ ਗੱਲ ਸਹੀ ਆ।
ਫਿਰ ਹੁਣ ਇੱਕੋ ਲੱਤ ਥੋੜੀ ਘਟੂ।
ਨਾ ਹੁਣ ਐ ਨਹੀਂ ਕਹਿੰਦੇ, ਹੁਣ ਫਸੇ ਹੋਏ ਆ, ਹੁਣ ਕੀ
ਹਾਂ, ਹੌਲੀ ਹੌਲੀ।
ਨਾ ਫਸਣਾ, ਤੇਰਾ ਮਾਲ ਹੈ, ਵੇਚਣਾ ਵੇਚ।
ਕਰੀਏ? ਨਾ ਉਹ ਨਹੀਂ, ਐ ਨਹੀਂ, ਮੈਨੂੰ ਲੋੜ ਆ ਰੁਪਈਆਂ ਦੀ ਤਾਂ ਆ ਗਿਆ, ਨਹੀਂ ਮੈਂ ਤਾਂ ਖੜੇ ਦੀ ਵਧੀਆ, ਮੈਨੂੰ ਕੀ ਲੋੜ ਤੀ।
ਤੇਰੇ ਗਰੀਬ ਨਾਲ ਕੋਈ ਧੱਕਾ ਨਹੀਂ ਹੁੰਦਾ।
ਲੈ ਵੀ ਰਾਜੂ
ਫਸੀ ਹੋਇਆ ਆਉਂਦਾ ਬੰਦਾ ਨਹੀਂ ਜੀ ਕਿਹਦਾ ਕਰਦਾ ਭਾਈ ਵੇਚਣ ਨੂੰ।
ਹਾਂ,
ਇਹ ਬੇਟ ਲਈ ਲੈ ਲਈ ਚਾਟੀ ਦੀ।
ਕਰੀਏ।
ਵੇਚਦੇ ਆ ਬਾਈ ਬੱਕਰੀ।
ਵੇਚਦੇ ਬਈ।
ਸਿੰਧੇ ਲਾ ਹੋਰ ਪੈਸੇ ਨਾ ਲਾ ਦੇ।
ਉਹ ਹੁਣ ਕੀ ਪੱਕੀ ਬੱਕਰੀ
ਨਾ, ਬਾਲੇ ਘੱਟ ਨਹੀਂ ਯਾਰ।
ਦਾਦੀ ਦਾ ਦੇਖ, ਆਪਾਂ ਬੋਲੇ ਨਹੀਂ ਕੌਣ ਦਿੰਦਾ ਆਪਾਂ ਨੂੰ।
ਹਾਂ।
ਅਗਲੇ ਦਾ ਵੀ ਮਾਲ ਹੈ, ਉਹਦਾ ਦਿਲ ਨਹੀਂ ਦਿਖਾਉਣਾ।
ਠੀਕ ਹੈ ਗੱਲ। ਹਾਂ ਹਾਂ,
ਫਸਿਆ ਹੋਇਆ ਉਹ ਪੁੱਠੀ ਮੋੜ ਕੇ ਲੈ ਜੂ ਵਿਚਾਰਾ, ਹੋਰ ਕੀ ਕਰੂਗਾ, ਔਖਾ ਸੌਖਾ।
ਲੈ ਹੋਰ ਬਾਈ, ਮੈਂ ਪੁੱਠੀ ਮੋੜ ਕੇ ਲੈ ਹੁਣ ਆਇਆ ਤੈਨੂੰ ਧੱਕੇ ਨਾਲ ਤੇ ਡਿੱਗਣੀ।
ਐ ਦੰਦਾ ਨਹੀਂ ਬੱਕਰੀ,
ਠੀਕ ਹੈ ਗੱਲ।
ਹਾਂ।
ਮੇਰੀ ਗੱਲ ਸੁਣਿਆ ਤਾਂ
ਦਿਲ ਦੀ ਆਵਾਜ਼ ਸਮਝੀ ਖੜਾ ਮੈਂ।
ਪੁੱਗੇ ਦੀ ਗੱਲ ਆ, ਜੇ ਤੇਰਾ ਚਿੱਤ ਪੈਂਦਾ ਪੁੱਗਦਾ ਦੇ ਦੇ, ਸੌਦਾ ਨਹੀਂ ਤੇਰੀ ਚੀਜ਼ ਤੇ
ਨਾ 10,000 ਤਾਂ ਬਾਹਲਾ ਘੱਟ ਆ ਬਾਈ, ਤੈਨੂੰ ਆਖਿਆ 15
10,000 ਦੀ ਨਹੀਂ।
ਐਂਡ ਕਿੰਨੇ ਦੀ ਹੁੰਦੀ ਆ, ਸਾਰੀ ਗੱਲਾਂ ਛੱਡ।
ਤੈਨੂੰ।
ਹਾਂਜੀ ਮਿੱਤਰੋ, ਕਿਵੇਂ ਲੱਗਿਆ ਤੁਹਾਨੂੰ ਸੌਦਾ ਬੱਕਰੀ ਦਾ? ਜੇ ਵਧੀਆ ਲੱਗਿਆ ਵੀਡੀਓ ਸ਼ੇਅਰ ਕਰ ਦਿਓ ਬਾਈ, ਲਾਈਕ ਕਰ ਦਿਓ। ਅਗਲੀ ਵੀਡੀਓ ਐਦੂ ਵਧੀਆ ਲੈ ਕੇ ਆਵਾਂਗੇ, ਓਨਾ ਚਿਰ ਦਿਓ ਇਜਾਜ਼ਤ। ਧੰਨਵਾਦ, ਸਤਿ ਸ੍ਰੀ ਅਕਾਲ। ਓਕੇ ਬਾਈ ਜੀ।